ਠੀਕ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਕੋਟ ਕਰੋੜ ਖੁਰਦ ਉਰਫ ਕੋਟਲੇ ਦੇ ਵਿੱਚ। ਤਿੰਨ ਜਾਨਵਰ ਵੀਰ ਦੇ ਕੋਲੇ ਵਿਕਾਊ, ਇੱਕ ਦਾ ਤੋਕੜ ਗੱਬਣ ਚੈੱਕ ਪਾਸ ਵੈੜ ਮਿੱਤਰੋ, ਤੇ ਦੋ ਹੈਗੀਆਂ ਕੱਟੀਆਂ ਬਾਈ ਦੇ ਕੋਲੇ। ਜਾਨਵਰ ਟੋਟਲ ਤਿੰਨ ਆ ਤੇ ਤਿੰਨਾਂ ਜਾਨਵਰਾਂ ਦੀ ਡਿਟੇਲ ਲੈ ਦੇਣੀ ਆ, ਗੱਲ ਕੱਲੀ ਕੱਲੀ ਵੀਡੀਓ ਵਿੱਚ ਕਹਿ ਦੇਣੀ ਆ। ਆਓ ਕਰਦੇ ਆ ਗੱਲਬਾਤ ਆਪਾਂ ਭਰਾ ਦੇ ਨਾਲ। ਸਤਿ ਸ਼੍ਰੀ ਅਕਾਲ ਗੋਗੇ ਬਾਈ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਬਾਈ?
ਵਧੀਆ ਜੀ।
ਸਿਹਤਾਂ ਦੇ ਪਰਿਵਾਰ ਬਾਈ?
ਵਧੀਆ ਜੀ।
ਅੱਛਾ ਗੋਗੇ ਬਾਈ, ਅੱਜ ਕਿੰਨੇ ਜਾਨਵਰ?
ਤਿੰਨ ਆ ਜੀ।
ਅੱਛਾ, ਵੈੜ ਕਿੰਨੇ ਚਿਰ ਦੀ ਗੱਭਣ ਆ ਬਾਈ?
ਤਿੰਨਾਂ ਮਹੀਨਿਆਂ ਦੀ ਹੈ ਜੀ।
ਦੁੱਧ ਬਾਈ?
ਪੰਜ ਕਿਲੋ।
ਸੀਲ ਠੰਡੀ ਚੋਣ ਚੜਨ ਨੂੰ ਬਾਈ?
ਪੂਰੀ ਜੀ।
ਠੀਕ ਆ ਬਾਈ।
ਹਾਂਜੀ।
ਪਹਿਲਣੀ ਆ ਬਾਈ ਇਹ?
ਪਹਿਲੇ ਹੀ ਆ ਮੇਰਾ, ਹਾਂ ਬਾਈ।
ਦੂਜੇ ਵਾਸਤੇ ਗੱਭਣ ਆ।
ਹਾਂਜੀ।
ਅੱਛਾ, ਤੇ ਚਵਾਈ ਚਵਾਈ ਕਿਵੇਂ ਲੱਗੀ ਆ?
ਬਹੁਤ ਚੰਗੀ ਆ ਜੀ।
ਕਿੰਨੇ ਦੀ ਦੇ ਦਈਏ ਬਾਈ?
ਇਹ ਅਠਾਰਾਂ ਹਜ਼ਾਰ ਦੀ ਦੇ ਦਿਆਂਗੇ।
ਲਾਡ ਪਿਆਰ
ਕਰ ਦਿਆਂਗੇ ਵਿੱਚੋਂ, ਕੋਈ ਨਹੀਂ।
ਕੋਨੇ ਕੱਢੀ ਬਾਹਰ ਨੂੰ ਬਾਈ ਯਾਰ ਗੋਗੇ, ਤੇਰਾ ਰੇਟ ਠੀਕ ਆ ਯਾਰ ਬਾਈ। ਲੈ ਮਿੱਤਰੋ, ਵੈੜ ਦੁੱਧ ਪੀਣ ਵਾਲੇ ਨੂੰ ਕੋਈ ਮਾੜੀ ਨਹੀਂ, ਥਣ ਥੁਣ ਚੰਗਾ ਲੱਗਾ ਹੋਇਆ ਬਾਈ। ਤਿਆਰੀ ਦੇ ਤਿਆਰੀ ਬਹੁਤ ਚੰਗੀ ਕਰਦੀ ਹੋਊਗੀ, ਲੇਵਾ ਚੰਗਾ ਬਣਾਉਂਦੀ ਹੋਊਗੀ, ਥਣ ਚੰਗਾ ਲੱਗਾ ਹੋਇਆ, ਲੇਵੇ ਦੀ ਬਣਾਵਟ ਬਣਤਰ ਚੰਗੀ ਆ। ਬਾਕੀ ਮੂੰਹ ਫੇਸ ਕੁਆਲਿਟੀ। ਇੱਕ ਗੱਲ ਆ, ਤੂੰ ਚਿੱਟੇ ਮੂੰਹ ਵਾਲੀਆਂ ਵੱਧ ਲੈਣਾ ਥੋੜੀਆਂ ਜਿਹੀਆਂ ਹਨਾ। ਹੈ ਓਏ, ਆਹ ਸਿੰਗ ਹੈਗਾ ਮੁੱਠੀ ਭਰ ਜ਼ਰੂਰ ਇਹਨੂੰ। ਹੂੰ ਉਹ ਵੇਖ ਗਏ ਦੋਵੇਂ?
ਹਾਂਜੀ।
ਠੀਕ ਆ, ਚਿੱਟੇ ਮੂੰਹ ਵਾਲੀ ਤੋਂ ਵੱਧ ਫੋਨ ਆਏ ਹੋਣੇ ਹਨਾ?
ਹਾਂਜੀ, ਬਹੁਤ ਆਏ। ਹਾਂਜੀ।
ਹੂੰ ਵੈੜ ਹੀ ਸੋਹਣੀ ਸੀ ਉਹ,
ਬਹੁਤ ਚੰਗੀ ਠੰਡੀ ਬਾਈ।
ਹੂੰ ਨਹੀਂ ਠੀਕ। ਅੱਛਾ, ਕੱਟੀਆਂ ਦੋਵੇਂ ਕਿੰਨੇ ਦੀਆਂ ਦੇ ਦੇਂਗਾ? ਹੈ ਬਾਈ, ਕੱਟੀਆਂ ਦੀ ਕਿੰਨੀ ਕਿੰਨੀ ਉਮਰ ਆ?
ਹਾਂਜੀ। ਇਹ ਹੋਣੀ ਸਾਲ ਕੁ ਦੀ ਆ ਹੋਊਗੀ ਤੇਰਾਂ ਚੌਦਾਂ ਮਹੀਨਿਆਂ ਦੀ।
ਹਾਂ, ਤੇ ਰੇਟ ਇਹਨਾਂ ਦਾ?
ਇਹਦਾ ਸਾਢੇ ਤੇਰਾਂ ਹਜ਼ਾਰ,
ਹੂੰ
ਉਹਦਾ ਪੰਦਰਾਂ।
ਉਹਦਾ ਪੰਦਰਾਂ ਦਿਨ ਦਾ ਸਾਢੇ ਤੇਰਾਂ ਹਜ਼ਾਰ ਹੈ।
ਹਾਂਜੀ ਹਾਂਜੀ, ਕਰ ਦਿਆਂਗੇ, ਕੋਈ ਨਹੀਂ ਜੀ।
ਮਾਣ ਤਾਣ ਵਿੱਚੋਂ ਠੀਕ ਆ। ਕੱਢੀ ਬਾਹਰ ਨੂੰ ਲਿਆ ਬਾਈ।
ਤੋਰ ਦਈਏ ਜੀ।
ਹੂੰ ਇਹ ਦੋ ਜਾਨਵਰ, ਤਿੰਨ ਜਾਨਵਰ ਬਾਈ ਦੇ ਕੋਲ। ਗੋਗੇ ਬਾਈ ਨੰਬਰ ਦੇਈ।
ਨੜਿਨਵੇਂ ਇੱਕ ਇਕਵੰਜਾ ਚੁਰਾਨਵੇਂ ਪੰਜ ਅਠੱਤੀ, ਨੜਿਨਵੇਂ ਇੱਕ ਇਕਵੰਜਾ ਚੁਰਾਨਵੇਂ ਪੰਜ ਅਠੱਤੀ।
ਹੂੰ ਇੱਕ ਵਾਰੀ ਹੋਰ ਬੋਲ ਦੇ। ਹੂੰ ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਨਾਲ ਗੱਲ ਤੇ ਬਾਤ।